ਇੱਕ ਸਾਲ ਪਹਿਲਾਂ ਹੜ੍ਹ ਆਏ, ਇੱਕ ਸਾਲ ਬਾਅਦ ਉਹਦੀ ਪੰਜ ਏਕੜ ਜਿਹੜੀ ਜ਼ਮੀਨ ਹੈ ਉਹ ਇਸ ਟਿੱਬਿਆਂ ਦੇ ਥੱਲੇ ਆ, ਪੰਜ ਪੰਜ ਫੁੱਟ ਥੱਲੇ ਉਪਜਾਊ ਜ਼ਮੀਨ ਆ। ਲੇਕਿਨ ਕਿਸਾਨ ਦੇ ਹਾਲਾਤ ਜਿਹੜੇ ਆ ਇੱਕ ਸਾਲ ਤੋਂ ਨਾ ਤਾਂ ਸਰਕਾਰਾਂ ਸਮਝ ਸਕੀਆਂ ਵਾ ਤੇ ਨਾ ਹੀ ਕਿਸੇ ਲੋਕਾਂ ਨੇ। ਤੇ ਤੁਸੀਂ ਬਹੁਤ ਸਮੇਂ ਤੋਂ ਕਿਸਾਨ ਜਥੇਬੰਦੀ ਜਾਂਦੇ ਰਹੇ ਆ, ਤਾਂ ਜਦੋਂ ਹੁਣ ਲੋੜ ਪਈ ਆ ਤਾਂ ਹੁਣ ਕੋਈ ਕਿਸਾਨ ਜਥੇਬੰਦੀ ਆਈ ਇੱਥੇ ਤੁਹਾਡੇ?
ਜਾਂਦੇ ਰਹੇ ਜੀ। ਨਾ ਨਾ ਜੀ, ਕੋਈ ਨਹੀਂ ਸਾਨੂੰ ਪੁੱਛਿਆ ਨਹੀਂ, ਕੋਈ ਸਾਨੂੰ ਪੁੱਛਿਆ ਨਹੀਂ ਵੀ ਹੈਗਾ ਕਿ ਨਹੀਂ ਹੈਗਾ।
ਇੱਥੋਂ ਦੇ ਦੋ ਵੱਡੇ ਆਗੂ, ਦੋ ਜਾਂ ਮੈਨੂੰ ਲੱਗਦਾ ਜ਼ਿਆਦਾ ਇੱਥੋਂ ਦੇ ਹੀ ਆ, ਇੱਕ ਪੰਧੇਰ ਸਾਹਿਬ ਨੇ, ਇੱਕ ਪੰਨੂ ਸਾਹਿਬ ਨੇ, ਹਨਾ?
ਹਾਂ ਆ ਪੰਨੂ ਇੱਕ ਆ, ਇੰਦਰਜੀਤ ਇੱਕ ਕੋਟ।
ਤੁਸੀਂ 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 ਕਿਹਦੇ ਨਾਲ ਸੀਗੇ?
ਹਾਂ, ਅਸੀਂ ਹੈਗੇ ਆਪਣੇ ਹੈਗੇ ਸਤਨਾਮ ਪੰਨੂ ਨਾਲ।
ਅੱਛਾ, ਪੰਨੂ ਸਾਹਿਬ ਦੇ ਨਾਲ ਸੀਗੇ।
ਆ ਸਤਨਾਮ ਪੰਨੂ ਸਾਹਿਬ ਨਾਲ।
ਤੇ ਪੁੱਛਣਾ ਸੀ ਹੁਣ ਜੀ ਕਿ ਮੇਰੇ ਕੋਲ ਸਾਲ ਹੋ ਗਿਆ, ਮੈਨੂੰ ਦਾਣੇ ਨਹੀਂ ਗਏ ਆ, ਮੇਰੀ ਜ਼ਮੀਨ ਥੱਲੇ ਆ, ਹਨਾ, ਕਿ ਕੋਈ ਕਰੋ ਮਾੜਾ ਮੋਟਾ ਹੀਲਾ ਵਸੀਲਾ, ਝੰਡੇ ਚੱਕਦੇ ਰਹੇ ਆ।
ਹਾਂ ਹਾਂ ਹਾਂ, ਚੁੱਕਦੇ ਰਹੇ ਝੰਡੇ ਜੀ। ਅਸੀਂ ਕਿਸੇ ਨੂੰ ਆਖਿਆ ਨਹੀਂ, ਨਾ ਸਾਨੂੰ ਨਾ ਕੋਈ ਪੁੱਛਿਆ ਤਾਂ ਨਾ ਕੋਈ ਗੱਲ ਆ। ਸਾਨੂੰ ਇਸ ਤਰ੍ਹਾਂ ਫੋਨ ਕਰ ਦਿੰਦੇ ਆ ਜਾਓ, ਤੇ ਮੈਂ ਹੁਣ ਜਵਾਬ ਦੇਣ ਡਿਆ ਪਿਆ ਵੀ ਮੇਰੇ ਪੱਲੇ ਕੁਛ ਨਹੀਂ ਰਹਿ ਗਿਆ, ਮੈਂ ਕੀ ਕਰਨਾ ਜਾ ਕੇ, ਮੇਰੇ ਨਿਆਣੇ ਵੀ ਭੁੱਖੇ ਰਹੇ, ਮੈਂ ਕੀ ਕਰਨਾ ਜਾ ਕੇ।
ਪੂਰਾ ਆਪਾਂ ਕਹਿ ਲਈਏ ਕਿ ਜਿਹੜਾ ਇਲਾਕਾ ਜਿਹੜਾ ਵਾ ਇਵੇਂ ਲੱਗਦਾ ਇਹਦਾ ਟਿੱਬੇ ਬਣੇ ਹੁੰਦੇ ਆ। ਇੱਕ ਤਾਂ ਸਿੱਧੂ ਮੂਸੇਵਾਲਾ ਜਿਹੜੇ ਉਹ ਟਿੱਬਿਆਂ ਦੀ ਗੱਲ ਕਰਦੇ ਹੁੰਦੇ ਸੀ, ਉਹ ਮਾਨਸਾ ਦੇ ਆ, ਲੇਕਿਨ ਅਸੀਂ ਤਰਨਤਾਰਨ ਜ਼ਿਲ੍ਹੇ ਜਿੱਥੇ ਕਹਿੰਦੇ ਨਾ ਕਿ ਬਿਲਕੁਲ ਮਿੱਟੀ ਜਿਹੜੀ ਹੈ ਉਪਜਾਊ ਮਿੱਟੀ ਹੁੰਦੀ ਹੈ, ਲੇਕਿਨ ਉਹ ਉਪਜਾਊ ਮਿੱਟੀ ਬਾਪੂ ਦੀ ਜਿਹੜੀ ਪੰਜ ਪੰਜ ਫੁੱਟ ਛੇ ਫੁੱਟ ਤੋਂ ਨੀਚੇ ਆ। ਕਾਫੀ ਚੈਨਲ ਦੇ ਉੱਪਰ ਸਾਡੇ ਵੀ ਚੱਲੀ ਆ, ਹੋਰ ਚੈਨਲ ਉੱਪਰ ਵੀ ਖਬਰ ਚੱਲੀ ਆ। ਥੱਲੇ ਅਸੀਂ ਵੀ ਚੈੱਕ ਕਰਦੇ ਹਾਂ, ਕਾਫੀ ਲੋਕਾਂ ਨੇ ਮਦਦ ਦੀ ਗੱਲ ਕਹੀ ਆ, ਕੋਈ ਹੋਈ?
ਨਹੀਂ, ਕੋਈ ਨਹੀਂ ਹੋਈ ਸਾਨੂੰ, ਸਾਨੂੰ ਕਿਸੇ ਨੇ ਫੋਨ ਨਹੀਂ ਕੀਤਾ।
ਫੋਨ ਪਰ ਮੋਟਰ ਦੀ ਕੋਠੜੀ ਹੁੰਦੀ ਹੈ, ਉਹ ਵੀ ਕਹਿੰਦੇ ਨੀਚੇ ਹੈ।
ਆਹ ਕੋਠੀ ਦੀ ਆ, ਉਹ ਉਹ ਵੀ ਉਹ ਵੀ ਰੁੜ ਗਈ ਜੀ, ਉਹ ਵੀ ਲੈਂਟਰ ਸੀ ਉਹਦਾ, ਤੇ ਉਹਦਾ ਕੋਈ ਨਾਸਖਾਨ ਨਹੀਂ।
ਹੂੰ
ਤੁਹਾਨੂੰ ਉਹ ਵੀ ਤੁਹਾਨੂੰ ਆਹ ਇੱਟਾਂ ਵਿਖਾਉਂਦੇ ਆ, ਇੱਟਾਂ ਉਤਰਾਂ ਪਈਆਂ ਵਾ ਬੋਰ ਦੇ ਨਾਲ ਲੱਗੀਆਂ, ਤੇ ਇਹ ਵੀ ਇੱਥੇ ਦੱਬ ਦੱਬ ਚ ਆਏ ਸਾਰੇ ਲੈਂਟਰ ਵੀ, ਸਾਰੀਆਂ ਇੱਟਾਂ।
ਕਿ ਹੜ੍ਹ ਤੇ ਆ ਕੇ ਚਲ ਗਏ, ਪਰ ਹੁਣ ਇਹਨਾਂ ਦੇ ਹਾਲਾਤ ਬਹੁਤ ਮਾੜੇ ਨੇ। ਪੰਜ ਕਿੱਲੇ ਜ਼ਮੀਨ ਆ, ਤੁਸੀਂ ਦੇਖ ਕਿਤੇ ਵੀ ਅ, ਮਿੱਟੀ ਤੁਹਾਨੂੰ ਦਿਖੀ ਕਿਤੇ ਵੀ ਨਹੀਂ ਦਿਖੂਗੀ, ਸਾਰੇ ਰੇਤਾ ਹੀ ਰੇਤਾ ਵਾ।
ਇੱਕ ਬੱਚਾ ਸੀਗਾ, ਉਹ ਕਹਿੰਦੇ ਉਹਨੇ ਨਾ ਇੱਕ ਵਾਰ ਅਪੀਲ ਕੀਤੀ ਸੀ ਤਾਂ ਲੋਕ ਉੱਤੇ ਪੰਜਾਬ ਪੂਰਾ ਪਹੁੰਚ ਗਿਆ ਸੀ।
ਹਾਂਜੀ ਹਾਂਜੀ।
ਹੂੰ
ਤੇ ਸਾਡੀ ਤੇ ਮਾਰ ਆਪਣੀ ਸੁਣੀ ਨਹੀਂ ਵੀਰ ਕਿਸੇ ਨੇ, ਆਖੀ ਤੇ ਜਾਂਦੇ ਆ ਤੇਲ ਅਸੀਂ ਪਾ ਤੇਲ ਪਾ ਦਿਓ, ਟਰੈਕਟਰ ਅਸੀਂ ਵਾਹਵਾਂ, ਕੋਈ ਨਹੀਂ ਆਉਂਦਾ। ਮੈਂ ਦੋ ਤਿੰਨ ਜਣਿਆਂ ਨੂੰ ਆਖਿਆ ਕਿ ਇਹਨਾਂ ਨੇ ਪਹਿਲੋਂ ਸਾਨੂੰ ਜਦੋਂ ਪਾਣੀ ਆਇਆ ਸੀ ਤੇ ਅਸੀਂ ਉਹਨਾਂ ਨੂੰ ਟਰੈਕਟਰ ਆਖਿਆ ਸੀ ਤੇ ਚੱਲੀਏ, ਉਹ ਆਂਹਦੇ ਨਹੀਂ ਅਜੇ ਸਾਡਾ ਸੂਤਰ ਜਿਹਾ ਨਹੀਂ ਹੈਗਾ, ਤੇਲ ਪਾਵੇਂਗਾ ਤਾਂ ਫੇਰ ਕੰਮ ਚੱਲਣਾ ਵਾ।
ਸਾਡੀ ਤੇ ਇਹੀ ਰਿਕੁਐਸਟ ਆ ਵੀ ਸਾਡੀ ਜਿਹੜੀ ਰੇਤਾ ਵਾ ਚਾਹੇ ਪੈਲੀ ਆ, ਇਹ ਸੋਹਣੀ ਬਣ ਜੇ, ਵਧੀਆ ਬਣ ਜੇ ਅਤੇ ਸਾਡਾ ਬੋਰ ਹੋ ਜੇ, ਸਾਰਾ ਕੁਛ ਪਹਿਲਾਂ ਤਰ੍ਹਾਂ ਹੋ ਜੇ।
ਨੰਬਰ ਸਾਡਾ ਨੜਿਨਵੇਂ ਇੱਕ ਪੰਤਾਲੀ ਤੀਹ ਅੱਠ ਚੌਂਹਠ। ਤੇ ਹੁਣ ਅਸੀਂ ਰਹਿੰਦੇ ਹਾਂ ਪੱਖੋਪੁਰ ਪਿੰਡ, ਸਾਡਾ ਜੱਦੀ ਪੱਖੋਪੁਰ ਪਿੰਡ ਵਾ।
ਟਿੱਬਿਆਂ ਦੇ ਵਿੱਚ ਖੜੇ ਆ। ਟਿੱਬੇ ਇਹ ਮਾਲਵੇ ਦੇ ਨਹੀਂ ਗੇ, ਨਾ ਹੀ ਰਾਜਸਥਾਨ ਦੇ ਟਿੱਬੇ ਆ, ਇਹ ਟਿੱਬੇ ਹੈਗੇ ਨੇ ਤਰਨਤਾਰਨ ਜ਼ਿਲ੍ਹੇ ਦੇ। ਪਿੰਡ ਹੈਗਾ ਜੀ ਮੁੰਡਾ, ਤੇ ਮੁੰਡਾ ਦਾ ਇਹ ਮੰਡ ਹੈ ਜਿੱਥੇ ਕਹਿੰਦੇ ਨਾ ਦਰਿਆ ਬਿਆਸ ਦੇ ਵਿੱਚ ਹੜ੍ਹ ਆਏ। ਕਹਾਣੀ ਤੁਹਾਨੂੰ ਇੱਕ ਜੱਟ ਦੀ ਸੁਣਾਉਣ ਚੱਲੇ ਆ। ਕਹਿੰਦੇ ਨਾ ਜੱਟ ਜਿਹੜੇ ਆਪਾਂ ਦੇਖਦੇ ਹੈਗੇ ਆ ਬਹੁਤ ਧਨਾੜ ਹੁੰਦੇ ਆ, ਲੇਕਿਨ ਇੱਕ ਛੋਟਾ ਜੱਟ ਉਹਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ। ਇੱਕ ਸਾਲ ਪਹਿਲਾਂ ਹੜ੍ਹ ਆਏ, ਇੱਕ ਸਾਲ ਬਾਅਦ ਉਹਦੀ ਪੰਜ ਏਕੜ ਜਿਹੜੀ ਜ਼ਮੀਨ ਆ ਉਹ ਇਸ ਟਿੱਬਿਆਂ ਦੇ ਥੱਲੇ ਆ, ਪੰਜ ਪੰਜ ਫੁੱਟ ਥੱਲੇ ਉਪਜਾਊ ਜ਼ਮੀਨ ਆ। ਲੇਕਿਨ ਕਿਸਾਨ ਦੇ ਹਾਲਾਤ ਜਿਹੜੇ ਆ ਇੱਕ ਸਾਲ ਤੋਂ ਨਾ ਤਾਂ ਸਰਕਾਰਾਂ ਸਮਝ ਸਕੀਆਂ ਵਾ ਤੇ ਨਾ ਹੀ ਕਿਸੇ ਲੋਕਾਂ ਨੇ। ਕਹਿੰਦੇ ਜਦੋਂ ਪਹਿਲਾਂ ਜਦੋਂ ਹੜ੍ਹ ਆਉਂਦੇ ਸੀ ਨਾ, ਹੜ੍ਹਾਂ ਦੇ ਵਿੱਚ ਜਦੋਂ ਮਦਦ ਵਾਸਤੇ ਬਹੁਤ ਲੋਕ ਆਏ, ਲੋਕਾਂ ਨੇ ਰਾਸ਼ਨ ਬਹੁਤ ਪਹੁੰਚਾ ਦਿੱਤਾ, ਘਰ ਭਰ ਦਿੱਤੇ, ਲੇਕਿਨ ਜਦੋਂ ਹੜ੍ਹ ਚਲੇ ਗਏ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਹਾਲਾਤ ਆ ਉਹ ਦੇਖਣ ਵਾਲੇ ਨੇ। ਸਾਡੇ ਨਾਲ ਬਾਪੂ ਜਿਹੜੇ ਨੇ ਮੰਡ ਮੁੰਡ ਮੁੰਡਾ ਮੰਡ ਜਿਹੜਾ ਵਾ ਉੱਥੋਂ ਦੇ ਪ੍ਰਗਟ ਸਿੰਘ ਜੀ ਆ।
ਮੰਡ ਮੁੰਡਾ।
ਇਹਨਾਂ ਦੀ ਪਿਛਲੇ ਦਿਨ ਵੀਡੀਓ ਵਾਇਰਲ ਹੋਈ, ਤਾਂ ਵੀਡੀਓ ਤੋਂ ਬਾਅਦ ਜਦੋਂ ਹੁਣ ਇਹਨਾਂ ਨਾਲ ਗੱਲ ਕਰਦੇ ਆ। ਬਾਪੂ ਜੀ, ਇੱਕ ਵੀਡੀਓ ਤੁਹਾਡੀ ਦੇਖੀ ਅਸੀਂ ਆਪਣੇ ਚੈਨਲ ਤੇ ਵੀ ਚਲਾਈ, ਔਰ ਕਿੰਨੀ ਏਕੜ ਜ਼ਮੀਨ ਆ ਤਾਂ ਹਾਲਾਤ ਕੀ ਹੈ?
ਹਾਂਜੀ, ਠੀਕ ਜੀ। ਹਾਲਾਤ ਕੀ ਆ, ਇਸ ਤਰ੍ਹਾਂ ਵੀ ਪੰਜ ਕਿੱਲੇ ਸਾਡੀ ਏਕੜ, ਪੰਜ ਕਿੱਲੇ ਪੈਲੀ ਆ।
ਹੂੰ
ਹਾਲਾਤ ਸਾਡੇ ਬਹੁਤ ਮੰਦੇ ਹਾਲ ਆ ਤੇ ਪਾਣੀ ਆ ਗਿਆ ਵਾ ਤੇ ਰੇਤੋਂ ਪੈ ਗਈ, ਪੰਜ ਪੰਜ ਚਾਰ ਚਾਰ ਫੁੱਟ ਚੜ੍ਹ ਗਈ ਆ ਤੇ ਮਕਾਨ ਹੀ ਕੋਠੇ ਦੋ ਤੇ ਇੱਕ ਤਿੰਨ ਕੁ ਬੰਬੀ ਦਾ ਉਹ ਵੀ ਢਹਿ ਗਏ, ਲੈਂਟਰ ਪਏ ਸੀ ਤੇ ਸਮਾਨ ਵੀ ਸਾਡਾ ਗਿਆ ਤੇ ਰੁੜ ਗਿਆ ਸਾਰਾ।
ਹੂੰ
ਤੇ ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ ਵੀ ਹੈਗੇ ਕਿ ਨਹੀਂ ਹੈਗੇ, ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ ਨਾ ਕੋਈ। ਅਸੀਂ ਚੁੱਪ ਕਰਕੇ ਆਪਦਾ ਗੁਜ਼ਰ ਗੁਜ਼ਾਰਾ ਕੀਤਾ। ਮੁੰਡੇ ਮਾੜਾ ਮੋਟਾ ਕੰਮਾਂ ਦੇ ਲਾ ਕੇ ਤੇ ਗੁਜ਼ਾਰਾ ਸਿਆਲ ਕੱਢਿਆ ਵਾ ਬਹੁਤ।
ਅੱਛਾ, ਪਰ ਪਰਿਵਾਰ ਦੇ ਵਿੱਚ ਕਿੰਨੇ ਜੀ ਆ, ਕੌਣ ਕੌਣ ਹੈਗੇ?
ਪੰਜ ਜੀ ਆ ਜੀ, ਦੋ ਮੁੰਡੇ ਇੱਕ ਗੁੱਡੀਆ ਵਾ ਤੇ ਪੰਜ ਦੋ ਅਸੀਂ ਆਪ ਦੋਵੇਂ ਜੀ, ਪੰਜ ਜਣੇ ਆ।
ਹੂੰ ਹੂੰ ਠੀਕ ਹੈ।
ਹਾਂਜੀ।
ਤੇ ਹੁਣ ਗੁਜ਼ਾਰਾ ਕਿੱਦਾਂ ਚੱਲਦਾ ਤੁਹਾਡਾ?
ਗੁਜ਼ਾਰਾ ਇਸ ਤਰ੍ਹਾਂ ਵਾ, ਮੁੰਡਾ ਲੱਗਾ ਠੇਕੇ ਤੇ ਲੱਗਾ, ਇੱਕ ਬਾਬਿਆਂ ਦੀ ਸੇਵਾ ਕਰਦਾ ਵਾ ਤੇ ਉਹ ਤੁਹਾਨੂੰ ਪਤਾ ਹੀ ਆ ਵੀ ਉਹ ਵੀ ਬਾਰਾਂ ਜਮਾਤਾਂ ਪੜ੍ਹਿਆ ਵਾ, ਕੋਰਸ ਕੀਤੇ ਆ ਤੇ ਠੇਕੇ ਤੇ ਲੱਗਾ, ਛੇ ਸੱਤ ਹਜ਼ਾਰ ਰੁਪਈਆ ਦਿੰਦਾ, ਗੁਜ਼ਾਰਾ ਚੱਲਦਾ ਵਾ।
ਹੂੰ
ਕੋਈ ਸੌਦਾ ਲੈ ਆਉਂਦਾ ਤਾਂ ਅਸੀਂ ਖਾ ਲੈਂਦੇ ਆ।
ਬਾਪੂ ਕਹਿੰਦੇ ਜੱਟ ਕੋ ਦਾਣੇ ਤਾਂ ਹਮੇਸ਼ਾ ਪਏ ਹੁੰਦੇ ਆ, ਇਸ ਟਾਈਮ ਭੜੋਲੇ ਵਿੱਚ ਹੈਗੇ ਦਾਣੇ ਕਿ ਨਹੀਂ?
ਨਾ ਦਾਣੇ ਕੋਈ ਭੜੋਲੇ 'ਚ ਨਹੀਂ ਹੈਗਾ, ਜਾ ਕੇ ਵੇਖ ਵੀ ਸਕਦੇ, ਭੜੋਲੇ ਦੋਵੇਂ ਖਾਲੀ ਆ ਪਏ ਆ ਤੇ ਬਹੁਤ ਮੰਦੀ ਹਾਲਤ ਆ।
ਹੂੰ
ਸਿਆਲ ਬਹੁਤ ਔਖਾ ਕੱਢਿਆ ਵਾ।
ਸਾਲ ਨਿਕਲ ਚੁੱਕਿਆ ਤੇ ਸਾਲ ਦੇ ਵਿੱਚ ਕੋਈ ਸਰਕਾਰ ਨੇ ਮੁਆਵਜ਼ਾ, ਕੋਈ ਬਾਂਹ ਬੂਹ ਫੜੀ ਹੋਵੇ ਸਰਕਾਰ ਨੇ?
ਨਾ ਕੋਈ ਮੁਆਵਜ਼ਾ ਨਹੀਂ ਦਿੱਤਾ। ਅੱਗੇ ਸਾਨੂੰ ਮੁਆਵਜ਼ੇ ਮਿਲਦੇ ਰਹੇ, ਐਤਕੀ ਸਾਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ, ਐਤਕੀ ਕੋਈ ਮੁਆਵਜ਼ਾ ਨਹੀਂ ਮਿਲਿਆ ਜੀ। ਐਤਕੀ ਅਸੀਂ ਪੇਸ਼ ਵੀ ਹੋਏ ਆ, ਤਹਿਸੀਲਦਾਰ ਦੇ ਵੀ, ਪਟਵਾਰੀ ਦੇ ਵੀ ਗਏ ਆ ਤੇ ਆ ਇਹਦੇ ਆਪਾਂ ਡੀਸੀ ਦੇ ਵੀ ਗਏ ਆ, ਕੋਈ ਸਾਨੂੰ ਮੁਆਵਜ਼ਾ ਨਹੀਂ ਮਿਲਿਆ ਜੀ, ਕੋਈ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਅੱਛਾ, ਕਹਿੰਦੇ ਤੁਸੀਂ ਪਿਛਲੇ ਕਾਫੀ ਸਾਲਾਂ ਤੋਂ ਜਿਹੜੀ ਕਿਸਾਨ ਜਥੇਬੰਦੀ, ਵੈਸੇ ਤੁਹਾਡੇ ਤਾਂ ਇੱਧਰਲਾ ਇਲਾਕਾ ਜਿਹੜਾ ਕਿਸਾਨ ਜਥੇਬੰਦੀ ਦਾ ਗੜ੍ਹ ਵਾ, ਕਹਿੰਦੇ ਤੁਸੀਂ ਬਹੁਤ ਸਮੇਂ ਤੋਂ ਕਿਸਾਨ ਜਥੇਬੰਦੀ ਜਾਂਦੇ ਰਹੇ ਆ, ਤਾਂ ਜਦੋਂ ਹੁਣ ਲੋੜ ਪਈ ਆ ਤਾਂ ਹੁਣ ਕੋਈ ਕਿਸਾਨ ਜਥੇਬੰਦੀ ਆਈ ਇੱਥੇ ਤੁਹਾਡੇ?
ਹਾਂਜੀ ਹਾਂਜੀ, ਜਾਂਦੇ ਰਹੇ ਜੀ। ਨਾ ਨਾ ਜੀ, ਕੋਈ ਨਹੀਂ ਸਾਨੂੰ ਪੁੱਛਿਆ ਨਹੀਂ, ਕੋਈ ਸਾਨੂੰ ਪੁੱਛਿਆ ਨਹੀਂ ਵੀ ਹੈਗਾ ਕਿ ਨਹੀਂ ਹੈਗਾ। ਤੇ ਅਸੀਂ ਜਾਂਦੇ ਰਹੇ, ਪੰਜੀ ਸਾਲ ਹੋ ਗਏ ਆ ਜਾਂਦੇ ਰਹੇ, ਦਿੱਲੀ ਵੀ ਗਏ ਆ, ਮਹੀਨਾ ਮਹੀਨਾ ਲਾ ਕੇ ਆਉਂਦੇ ਰਹੇ ਆ। ਅਸੀਂ ਡੇਢ ਸਾਲ ਤੇਰਾਂ ਚੌਦਾਂ ਮਹੀਨੇ ਰਹੇ ਆ, ਮਹੀਨਾ ਮਹੀਨਾ ਤੇ ਤਿੰਨ ਮਹੀਨੇ ਲਾ ਕੇ ਆਏ, ਮਹੀਨਾ ਮਹੀਨਾ ਕਰਕੇ। ਤੇ ਕਿਸੇ ਨੇ ਵੀ ਹੁਣ ਆਹ ਨਖੌਰੀ ਬਾਰਡਰ 'ਤੇ ਗਏ ਆ, ਉੱਥੇ ਵੀ ਪੰਦਰਾਂ ਦਿਨ ਲਾ ਕੇ ਆਏ ਆ ਤੇ ਕੋਈ ਫਾਇਦਾ ਨਹੀਂ ਹੋਇਆ।
ਕੀ ਫਾਇਦਾ ਕੀ ਹੋਇਆ ਜਾਂਦਾ ਫਿਰ?
ਹੋਣਾ ਦੇ ਜਾਓ, ਚਲੋ ਨਾਲ ਜਥੇਬੰਦੀ ਨਾਲ ਦੇ ਬੰਦੇ ਖੜ। ਮੈਂ ਕਿਹਾ ਵੀ ਮੈਂ ਮੇਰਾ ਨਹੀਂ ਹੁਣ ਗੁਜ਼ਾਰਾ ਹੁੰਦਾ ਤੇ ਮੈਂ ਨਹੀਂ ਜਾ ਸਕਦਾ।
ਅੱਛਾ, ਇਹ ਜਿਹੜਾ ਤੁਹਾਡਾ ਇਲਾਕਾ ਵਾ, ਇੱਥੋਂ ਦੇ ਦੋ ਵੱਡੇ ਆਗੂ, ਦੋ ਜਾਂ ਮੈਨੂੰ ਲੱਗਦਾ ਜ਼ਿਆਦਾ ਇੱਥੋਂ ਦੇ ਹੀ ਆ, ਇੱਕ ਪੰਧੇਰ ਸਾਹਿਬ ਨੇ, ਇੱਕ ਪੰਨੂ ਸਾਹਿਬ ਨੇ, ਹਨਾ?
ਹਾਂ ਹਾਂ, ਆ ਪੰਨੂ ਇੱਕ, ਇੰਦਰਜੀਤ ਇੱਕ ਕੋਟ।
ਤੁਸੀਂ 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 ਕਿਹਦੇ ਨਾਲ ਸੀਗੇ?
ਹੈਂ, ਅਸੀਂ ਹੈਗੇ ਆਪਣੇ ਹੈਗੇ ਸਤਨਾਮ ਪੰਨੂ ਨਾਲ, ਆ ਸਤਨਾਮ ਪੰਨੂ ਸਾਹਿਬ ਨਾਲ।
ਅੱਛਾ, ਪੰਨੂ ਸਾਹਿਬ ਦੇ ਨਾਲ ਸੀਗੇ। ਤੇ ਪੁੱਛਣਾ ਸੀ ਹੁਣ ਜੀ ਕਿ ਮੇਰੇ ਕੋਲ ਸਾਲ ਹੋ ਗਿਆ, ਮੈਨੂੰ ਦਾਣੇ ਨਹੀਂ ਗਏ ਆ, ਮੇਰੀ ਜ਼ਮੀਨ ਥੱਲੇ ਆ, ਹਨਾ, ਕਿ ਕੋਈ ਕਰੋ ਮਾੜਾ ਮੋਟਾ ਹੀਲਾ ਵਸੀਲਾ, ਝੰਡੇ ਚੱਕਦੇ ਰਹੇ ਆ।
ਹਾਂ ਹਾਂ ਹਾਂ, ਚੁੱਕਦੇ ਰਹੇ ਝੰਡੇ ਜੀ। ਅਸੀਂ ਕਿਸੇ ਨੂੰ ਆਖਿਆ ਨਹੀਂ, ਨਾ ਸਾਨੂੰ ਨਾ ਕੋਈ ਪੁੱਛਿਆ ਤਾਂ ਨਾ ਕੋਈ ਗੱਲ ਆ। ਸਾਨੂੰ ਇਸ ਤਰ੍ਹਾਂ ਫੋਨ ਕਰ ਦਿੰਦੇ ਆ ਜਾਓ, ਤੇ ਮੈਂ ਹੁਣ ਜਵਾਬ ਦੇਣ ਡਿਆ ਪਿਆ ਵੀ ਮੇਰੇ ਪੱਲੇ ਕੁਛ ਨਹੀਂ ਰਹਿ ਗਿਆ, ਮੈਂ ਕੀ ਕਰਨਾ ਜਾ ਕੇ, ਮੇਰੇ ਨਿਆਣੇ ਵੀ ਭੁੱਖੇ ਰਹੇ, ਮੈਂ ਕੀ ਕਰਨਾ ਜਾ ਕੇ।
ਹੂੰ।
ਆਹ
ਤੇ ਜਦੋਂ ਬਾਪੂ ਜੀ ਇੱਥੇ ਹੜ੍ਹ ਆਏ ਸੀਗੇ, ਜਿਹੜਾ ਜ਼ਿਮੀਂਦਾਰ ਹੁੰਦਾ, ਜੱਟ ਬੰਦਾ ਹੁੰਦਾ, ਇਹਦੇ ਕੋਲ ਆਪਣੇ ਮੱਝਾਂ ਗਾਵਾਂ ਜਾਨਵਰ ਹੁੰਦੇ ਆ, ਤਾਂ ਤੁਹਾਡੇ ਕੋਲ ਵੀ ਹੋਣੇ ਆ, ਹੁਣ ਹੈ?
ਹਾਂਜੀ ਹਾਂ ਹਾਂ, ਹੁਣ ਸਾਡੇ ਕੋਲ ਇੱਕੋ ਹੀ ਆ, ਸਾਡੇ ਕੋਲ ਗਾਂ ਵਾ, ਉਹ ਵੀ ਕਿ ਸੱਜਣ ਮਿੱਤਰ ਨੇ ਦਿੱਤੀ, ਲਵੇਰੀ ਦਿੱਤੀ ਆ, ਉਹਦਾ ਚਾਹ ਪੀ ਲਈ ਦੀ ਆ। ਤੇ ਇਸ ਤਰ੍ਹਾਂ ਕਰਕੇ ਚਲੋ ਦੁੱਧ ਦੋ ਕੁ ਕਿੱਲੋ ਦੇਈ ਜਾਂਦੀ ਆ, ਸਿਆਲ ਦੇ ਵਿੱਚ ਦਿੱਤੀ ਇਹਨਾਂ ਨੇ ਗਾਂ ਦਿੱਤੀ ਸਾਨੂੰ, ਤੇ ਟਾਈਮ ਪਾਸ ਹੁੰਦਾ ਜਾਂਦਾ ਸਾਡਾ ਚਾਹ ਪਾਣੀ ਦਾ।
ਆ ਦੇਖੋ, ਇੱਕ ਚੀਜ਼ ਹੈ ਕਿ ਇਹਨਾਂ ਜਿਹੜੇ ਨਾ ਕਹਿੰਦੇ ਪੰਜ ਜਾਨਵਰ ਸੀਗੇ ਸਾਡੇ ਕੋਲ ਪਹਿਲਾਂ, ਤਾਂ ਪੰਜ ਜਾਨਵਰ ਜਿਹੜੇ ਆ ਉਹ ਹੜ੍ਹ ਦੇ ਵਿੱਚ ਰੁੜ ਗਏ, ਤਾਂ ਹੁਣ ਇੱਕ ਗਾਂ ਜਿਹੜੀ ਕਿਸੇ ਸੱਜਣ ਨੇ ਇਹਨਾਂ ਨੂੰ ਦੇ ਦਿੱਤੀ ਆ। ਦੂਜੇ ਪਾਸੇ ਜਿਹੜੀ ਜਥੇਬੰਦੀਆਂ ਆਪਾਂ ਕਹਿੰਦੇ ਤਰਨਤਾਰਨ ਜ਼ਿਲ੍ਹੇ ਨਾਲ ਜ- ਸੰਬੰਧਿਤ ਜਥੇਬੰਦੀਆਂ ਜ਼ਿਆਦੀਆਂ ਨੇ, ਇੱਥੋਂ ਦੇ ਵੱਡੇ ਵੱਡੇ ਜਿਹੜੇ ਲੀਡਰ ਆ ਜਥੇਬੰਦੀਆਂ ਵਿੱਚ ਜਿਹੜੇ ਸੰਘਰਸ਼ ਵਿੱਚ ਜਾਂਦੇ ਨੇ, ਲੇਕਿਨ ਬਾਂਹ ਫੜਨ ਕੋਈ ਨਹੀਂ ਆਇਆ। ਸਿਰਫ ਇਹ ਲੋਕ ਜਿਹੜੇ ਨੇ, ਜਿਹੜੇ ਕਿਸਾਨ ਨੇ, ਜਥੇਬੰਦੀਆਂ ਜਾਂਦੇ, ਲੇਕਿਨ ਜਦੋਂ ਇਹਨਾਂ ਦੇ ਖੁਦ ਦੀਆਂ ਜ਼ਮੀਨਾਂ, ਜੱਟ ਤਾਂ ਜਿਹੜਾ ਹੈਗਾ ਉਹ ਜ਼ਮੀਨ ਦੇ ਨਾਲ ਹੀ ਹੈ ਨਾ, ਤਾਂ ਜ਼ਮੀਨ ਜਿਹੜੀ ਉਹ ਪੰਜ ਫੁੱਟ ਥੱਲੇ ਆ। ਜਸਵਿੰਦਰ ਭਾਈ, ਇੱਕ ਵਾਰ ਆਪਾਂ ਨਾ ਥੋੜ੍ਹੀ ਜਿਹੀ ਵੀਡੀਓ ਦਿਖਾਈਏ ਇਸ ਨਾ ਜ਼ਮੀਨ ਦੀ ਕਿ ਕਿੱਦਾਂ ਪੂਰਾ ਆਪਾਂ ਕਹਿ ਲਈਏ ਕਿ ਜਿਹੜਾ ਇਲਾਕਾ ਜਿਹੜਾ ਵਾ ਇਵੇਂ ਲੱਗਦਾ ਇਹਦਾ ਟਿੱਬੇ ਬਣੇ ਹੁੰਦੇ ਆ। ਇੱਕ ਤਾਂ ਸਿੱਧੂ ਮੂਸੇਵਾਲਾ ਜਿਹੜੇ ਉਹ ਟਿੱਬਿਆਂ ਦੀ ਗੱਲ ਕਰਦੇ ਹੁੰਦੇ ਸੀ, ਉਹ ਮਾਨਸਾ ਦੇ ਆ, ਲੇਕਿਨ ਅਸੀਂ ਤਰਨਤਾਰਨ ਜ਼ਿਲ੍ਹੇ ਜਿੱਥੇ ਕਹਿੰਦੇ ਨਾ ਕਿ ਬਿਲਕੁਲ ਮਿੱਟੀ ਜਿਹੜੀ ਹੈ ਉਪਜਾਊ ਮਿੱਟੀ ਹੁੰਦੀ ਹੈ, ਲੇਕਿਨ ਉਹ ਉਪਜਾਊ ਮਿੱਟੀ ਬਾਪੂ ਦੀ ਜਿਹੜੀ ਪੰਜ ਪੰਜ ਫੁੱਟ ਛੇ ਫੁੱਟ ਤੋਂ ਨੀਚੇ ਆ। ਦੱਸਦੇ ਕਹਿੰਦੇ ਜੀ ਤੁਹਾਡੀ ਮੋਟਰ ਦੀ ਕੋਠੜੀ ਹੁੰਦੀ ਹੈ, ਉਹ ਵੀ ਕਹਿੰਦੇ ਨੀਚੇ ਹੈ।
ਆਹ ਕੋਠੀ ਦੀ ਆ, ਉਹ ਉਹ ਵੀ ਉਹ ਵੀ ਰੁੜ ਗਈ ਜੀ, ਉਹ ਵੀ ਲੈਂਟਰ ਸੀ ਉਹਦਾ, ਤੇ ਉਹਦਾ ਕੋਈ ਨਾਸਖਾਨ ਨਹੀਂ।
ਹੂੰ।
ਤੁਹਾਨੂੰ ਉਹ ਵੀ ਤੁਹਾਨੂੰ ਆਹ ਇੱਟਾਂ ਵਿਖਾਉਂਦੇ ਆ, ਇੱਟਾਂ ਉਤਰਾਂ ਪਈਆਂ ਵਾ ਬੋਰ ਦੇ ਨਾਲ ਲੱਗੀਆਂ, ਤੇ ਇਹ ਵੀ ਇੱਥੇ ਦੱਬ ਦੱਬ ਚ ਆਏ ਸਾਰੇ ਲੈਂਟਰ ਵੀ, ਸਾਰੇ ਇੱਟਾਂ ਖੰਭੇ ਵੀ ਰੁੜ ਗਏ ਸਾਰੇ ਇੱਥੇ ਸਾਡੇ, ਟਰਾਂਸਫਾਰਮ ਵੀ ਰੁੜ ਗਏ।
ਪਿੰਡ ਵਿੱਚ ਵੀ ਲੋਕ ਨੇ ਕੋਈ ਉਹਨਾਂ ਦੇ ਕਿੱਦਾਂ ਹੋਰਾਂ ਲੋਕਾਂ ਦੀ ਜ਼ਮੀਨਾਂ ਦੇ ਉੱਪਰ ਵੀ ਮਿੱਟੀ ਚੜ੍ਹੀ ਹੋਏਗੀ, ਉਹਨਾਂ ਦਾ ਕੀ ਬਣਿਆ?
ਆਹ ਉਹਨਾਂ ਕੀ ਬਣਿਆ ਫਿਰ ਇੱਦਾਂ ਹੀ ਆ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹਾਲਾਤ ਫਿਰ ਇਸ ਤਰ੍ਹਾਂ ਦੇ ਹੀ ਆ ਜਿਸ ਤਰ੍ਹਾਂ ਦੇ ਹੈਗੇ ਹੀ ਆ।
ਹੂੰ।
ਮੰਦੀ ਹਾਲਤ ਹੈ ਸਾਰਿਆਂ ਦੀ।
ਕੋਈ ਜਥੇਬੰਦੀਆਂ ਨੂੰ ਕਹਿਣਾ ਚਾਹੋਗੇ, ਕੋਈ ਕਿਸਾਨ ਹੀ ਮਦਦ ਕਰ ਦੇਣ ਯਾਰ, ਕਿ ਚਲੋ ਪੈਸੇ ਨਾ, ਮੈਂ ਮੈਂ ਕਹੂੰਗਾ ਪੈਸੇ ਨਾ ਦੇਣ ਤੁਹਾਨੂੰ, ਤੁਹਾਨੂੰ ਹੈ ਨਾ ਪੈਲੀ ਪੱਧਰੀ ਕਰਾਉਣ, ਕੋਈ ਤੇਲ ਲਿਆਵੇ, ਕੋਈ ਟਰੈਕਟਰ ਲਿਆਵੇ ਕੁਛ।
ਆਹ ਤੇ ਪੈਲੀ ਸਾਡੀ ਪੱਧਰੀ ਆ। ਆਹ ਆਹ
ਇੱਕ ਬੱਚਾ ਸੀਗਾ, ਉਹ ਕਹਿੰਦੇ ਉਹਨੇ ਨਾ ਇੱਕ ਵਾਰ ਅਪੀਲ ਕੀਤੀ ਸੀ ਤਾਂ ਲੋਕ ਉੱਥੇ ਪੰਜਾਬ ਪੂਰਾ ਪਹੁੰਚ ਗਿਆ ਸੀ।
ਹਾਂਜੀ ਹਾਂਜੀ।
ਹੂੰ
ਤੇ ਸਾਡੀ ਤੇ ਮਾਰ ਆਪਣੀ ਸੁਣੀ ਨਹੀਂ ਵੀਰ ਕਿਸੇ ਨੇ, ਆਖੀ ਤੇ ਜਾਂਦੇ ਆ ਤੇਲ ਅਸੀਂ ਪਾ ਤੇਲ ਪਾ ਦਿਓ, ਟਰੈਕਟਰ ਅਸੀਂ ਵਾਹਵਾਂ, ਕੋਈ ਨਹੀਂ ਆਉਂਦਾ। ਮੈਂ ਦੋ ਤਿੰਨ ਜਣਿਆਂ ਨੂੰ ਆਖਿਆ ਕਿ ਇਹਨਾਂ ਨੇ ਪਹਿਲੋਂ ਸਾਨੂੰ ਜਦੋਂ ਪਾਣੀ ਆਇਆ ਸੀ ਤੇ ਅਸੀਂ ਉਹਨਾਂ ਨੂੰ ਟਰੈਕਟਰ ਆਖਿਆ ਸੀ ਤੇ ਚੱਲੀਏ, ਉਹ ਆਂਹਦੇ ਨਹੀਂ ਅਜੇ ਸਾਡਾ ਸੂਤਰ ਜਿਹਾ ਨਹੀਂ ਹੈਗਾ, ਤੇਲ ਪਾਵੇਂਗਾ ਤਾਂ ਫੇਰ ਕੰਮ ਚੱਲਣਾ ਵਾ।
ਹੂੰ
ਤੇ ਮੈਂ ਮੁੜ ਕੇ ਫਿਰ ਬਹਿ ਗਿਆ, ਜਦੋਂ ਖਰਚਾ ਨਹੀਂ ਹੈਗਾ ਤੇਲ ਕਿੱਥੋਂ ਪਾਉਣਾ ਮੈਂ।
ਜਿਹੜੀ ਘਰੇ ਗਾਂ ਤੁਸੀਂ ਕਹਿੰਦੇ ਕਿਸੇ ਨੇ ਦੇ ਦਿੱਤੀ ਹੈ, ਤਾਂ ਉਹਦਾ ਜਿਹੜਾ ਖਾਣ ਪੀਣ ਜਾਂ ਆਪਾਂ ਕਹਿੰਦੇ ਉਹਨੂੰ ਪੱਠੇ ਵਗੈਰਾ ਉਹ ਕਿੱਥੋਂ?
ਪੱਠੇ ਇਸ ਤਰ੍ਹਾਂ ਵੱਟਾਂ ਤੋਂ ਘਾਹ ਵੱਢ ਕੇ ਤੇ ਕਣਕ ਤੋਂ ਵਿੱਚੋਂ ਪਾ ਕੇ, ਤੇ ਤੁਹਾਨੂੰ ਪਤਾ ਕੋਈ ਜ਼ਿਮੀਂਦਾਰ ਵੀ ਪਾਣੀ ਜਿਸ ਤਰ੍ਹਾਂ ਹੁਣ ਆਇਆ ਉਹਦੇ ਕੋਈ ਮੋੜਦਾ ਨਹੀਂ, ਮਰਜ਼ੀ ਕਿੱਥੋਂ ਪੱਠੇ ਵੱਢ ਕੇ ਲਾਈਏ। ਕੋਈ ਆਂਦਾ ਇੱਕ ਡੰਗਰ ਹੈਗਾ, ਚੱਲ ਕਿਹੜੀ ਗੱਲ ਥੱਬਾ ਪੱਠੇ ਖੜਦਾ ਲਿਆਉਂਦਾ, ਕੋਈ ਡੱਕਦਾ ਵੀ ਨਹੀਂ। ਕਈ ਵਾਰ ਵੱਟਾਂ ਤੋਂ ਵੀ ਵੱਢ ਕੇ ਗੁਜ਼ਾਰਾ ਕਰਨਾ ਪੈਂਦਾ।
ਆਂਟੀ, ਪਹਿਲਾਂ ਉਹ ਜਿਹੜੀ ਅਸੀਂ ਖਬਰ ਅਸੀਂ ਵੀ ਚਲਾਈ ਸੀਗੀ, ਤੁਹਾਡੀ ਇੱਥੋਂ ਹੀ ਵਾਇਰਲ ਹੋ ਕੇ ਗਈ ਸੀਗੀ, ਹੈ ਨਾ? ਕਹਿੰਦੇ ਦੋ ਬੱਚੇ ਇਸ ਟਾਈਮ ਉਹਨਾਂ ਨੂੰ ਵੀ ਦਿਹਾੜੀਆਂ ਕਰਨਾ ਪੈ ਰਹੀਆਂ ਜ਼ਿਮੀਂਦਾਰ ਦੇ ਬੱਚੇ ਨੂੰ।
ਸਰ ਇਹ ਆ ਕਿ ਸਾਡੀ ਤਾਂ ਇਹੀ ਰਿਕੁਐਸਟ ਆ ਕਿ ਸਾਡੀ ਜਿਹੜੀ ਰੇਤਾ ਵਾ ਚਾਹੇ ਪੈਲੀ ਆ, ਇਹ ਸੋਹਣੀ ਬਣ ਜੇ, ਵਧੀਆ ਬਣ ਜੇ ਅਤੇ ਸਾਡਾ ਬੋਰ ਹੋ ਜੇ, ਸਾਰਾ ਕੁਛ ਪਹਿਲਾਂ ਤਰ੍ਹਾਂ ਹੋ ਜੇ।
ਜਿੱਦਾਂ ਹੁਣ ਸਾਲ ਹੋ ਗਿਆ, ਥੋੜ੍ਹਾ ਜਿਹਾ ਸਵਾਲ ਤੁਹਾਨੂੰ ਔਖਾ ਜਿਹਾ ਲੱਗੂਗਾ, ਸਾਲ ਹੋ ਗਿਆ ਤੁਹਾਨੂੰ ਇੱਥੇ ਕੁਛ ਵੀ ਨਹੀਂ ਗਾ, ਅਤੇ ਇਹਨੂੰ ਵੇਚ ਕੇ ਕਿਤੇ ਹੋਰ ਲੈ ਲਓ।
ਹਾਂ ਹਾਂਜੀ। ਅਤੇ ਇੱਥੋਂ ਵਿਕੂਗਾ, ਵਿਕਣ ਵਾਲੀ ਬਣੇਗੀ ਤਾਂ ਬਣੂ। ਇਹ ਰੇਤਾ ਦਾ ਬੋਲ ਕੌਣ ਦਊਗਾ?
ਹੂੰ
ਰੇਤਾ 'ਤੇ ਤਾਂ ਕੁਛ ਨਹੀਂ ਕੋਈ ਦੇ ਸਕਦਾ, ਬਸ ਮਿੱਟੀ ਹੋਏਗੀ ਤਾਂ ਚੱਲੇਗੀ। ਕਿਸਾਨ ਨੂੰ ਤਾਂ ਮਿੱਟੀ ਨਾਲ ਪਿਆਰ ਆ। ਇਹੀ ਗੱਲ ਆ ਕਿ ਇਹ ਪੈਲੀ ਬਣ ਜੇ ਬਸ ਸਾਡੀ।
ਜਿੱਦਾਂ ਮੈਂ ਇਹਨਾਂ ਨੂੰ ਬਾਪੂ ਨੂੰ ਸਵਾਲ ਕਰ ਰਿਹਾ ਸੀ, ਕਹਿੰਦੇ ਜਥੇਬੰਦੀਆਂ ਦੇ ਵਿੱਚ ਵੀ ਜਾਂਦੇ ਰਹੇ ਆ ਨਾ ਇਹ, ਤੇ ਤੇ
ਹਾਂਜੀ, ਜਾਂਦੇ ਆ, ਬਹੁਤ ਚਿਰ ਤੋਂ ਜਾਂਦੇ ਆ। ਮੈਂ ਮੈਂ ਖੁਦ ਘਰ ਕੰਮ ਕਰਦੀ ਹਾਂ ਇਹਨਾਂ ਨੂੰ ਭੇਜ ਕੇ।
ਇਹ ਵੀ ਜਾਂਦੇ ਰਹੇ ਆ।
ਹੂੰ
ਚਾਰ ਪੰਜ ਡੰਗਰ ਹੁੰਦੇ, ਮੈਂ ਖੁਦ ਸਾਂਭਦੀ ਸੀ, ਬੱਚੇ ਵੀ ਸਕੂਲ ਭੇਜਦੀ ਸੀ, ਮੈਂ ਆਪ ਸਾਈਕਲ 'ਤੇ ਬੱਚੇ ਛੱਡ ਕੇ ਆਉਂਦੀ ਸੀ ਸਕੂਲ
ਇਹਨੇ ਮੈਨੂੰ ਆਖਣਾ ਚੱਲ ਜਾ।
ਹੂੰ ਠੀਕ ਹੈ, ਤੇ ਹੁਣ ਉਹ ਲੋਕ
ਜਦੋਂ ਇਹ ਚਲ ਜਾਂਦੇ ਸੀ। ਹੁਣ ਕੋਈ ਵੀ ਨਹੀਂ, ਅਜੇ ਤੇ ਕਿਸੇ ਨੇ ਫੋਨ ਤੱਕ ਨਹੀਂ ਕੀਤਾ ਕਿ ਹੈਗਾ ਕਿ ਨਹੀਂ।
ਅੱਛਾ, ਜਦੋਂ ਹੁਣ ਕਾਫੀ ਚੈਨਲ ਦੇ ਉੱਪਰ ਸਾਡੇ ਵੀ ਚੱਲੀ ਆ, ਹੋਰ ਚੈਨਲ ਉੱਪਰ ਵੀ ਖਬਰ ਚੱਲੀ ਆ, ਥੱਲੇ ਅਸੀਂ ਵੀ ਚੈੱਕ ਕਰਦੇ ਹਾਂ, ਕਾਫੀ ਲੋਕਾਂ ਨੇ ਮਦਦ ਦੀ ਗੱਲ ਕਹੀ ਆ, ਕੋਈ ਹੋਈ ਫੋਨ ਫਾਨ?
ਹਾਂਜੀ। ਨਹੀਂ, ਕੋਈ ਨਹੀਂ ਹੋਈ ਸਰ, ਸਾਨੂੰ ਕਿਸੇ ਨੇ ਫੋਨ ਨਹੀਂ ਕੀਤਾ, ਕਿਉਂਕਿ ਅਸੀਂ ਕਿਉਂ ਝੂਠ ਬੋਲੀਏ ਵੀ ਸਾਨੂੰ ਕੋਈ ਮਦਦੀ ਫੋਨ ਆਇਆ ਜਾਂ ਕੋਈ ਗਾਂਹ ਕੋਈ ਸਾਡੀ ਵੀਡੀਓ ਵੇਖ ਕੇ ਕੋਈ ਸਾਡੇ 'ਤੇ ਤਰਸ ਕਰ ਲੇ।
ਹੂੰ ਆ ਦੇਖੋ, ਇੱਕ ਨਾ ਜਦੋਂ ਕੋਈ ਵੀ ਖਬਰ ਚੱਲਦੀ ਆ, ਕੋਈ ਸਟੋਰੀ ਚੱਲਦੀ ਤਾਂ ਉਹਦੇ ਵਿੱਚ ਥੱਲੇ ਨਾ ਲੋਕ ਕਮੈਂਟ ਕਰਦੇ ਆ ਕਿ ਇਹਨਾਂ ਦਾ ਨੰਬਰ ਦਿਓ, ਤਾਂ ਨੰਬਰ ਆਪਾਂ ਇਹਨਾਂ ਕੋਲ ਪੁੱਛ ਲੈਂਦੇ ਹਾਂ। ਬਾਪੂ ਜੀ, ਇੱਕ ਵਾਰ ਨੰਬਰ ਬੋਲ ਦਿਓ, ਆਪਦਾ ਇਲਾਕਾ ਜ਼ਰੂਰ ਦੱਸ ਦਿਓ, ਕਿਉਂਕਿ ਲੋਕਾਂ ਨੂੰ ਨਹੀਂ ਪਤਾ ਤੁਸੀਂ ਹੈ ਕਿੱਥੇ ਹੋ।
ਸਾਡਾ ਹੈਗਾ ਵਾ ਨੰਬਰ ਪਹਿਲਾਂ ਦੱਸੀਏ, ਨੰਬਰ ਸਾਡਾ ਨੜਿਨਵੇਂ ਇੱਕ ਪੰਤਾਲੀ ਤੀਹ ਅੱਠ ਚੌਂਹਠ।
ਹਾਂਜੀ ਹਾਂਜੀ।
ਤੇ ਹੁਣ ਅਸੀਂ ਰਹਿੰਦੇ ਹਾਂ ਪੱਖੋਪੁਰ ਪਿੰਡ, ਸਾਡਾ ਜੱਦੀ ਪੱਖੋਪੁਰ ਪਿੰਡ ਵਾ, ਤੇ ਅਸੀਂ ਉੱਥੇ ਚਲ ਗਏ ਹਾਂ। ਉੱਥੇ ਅਸੀਂ ਮਕਾਨ ਪਾਏ ਮਾੜੇ ਚੰਗੇ ਤੇ ਅਸੀਂ ਉੱਥੇ ਚਲ ਗਏ ਹਾਂ। ਤੇ ਚਲੋ ਇੱਥੇ ਜਦੋਂ ਕੁਛ ਰਹਿ ਗਿਆ ਨਹੀਂ, ਫਿਰ ਅਸੀਂ ਉੱਥੇ ਜਾਣਾ, ਘਰ ਹੀ ਜਾਣਾ ਸੀ।
ਆ ਦੇਖੋ, ਇਹ ਇਹ ਪਿੰਡ ਜਿਹੜਾ ਵਾ ਮੁੰਡਾ ਪਿੰਡ ਆ, ਉਹਦਾ ਮੰਡ ਹੈਗਾ ਤਰਨ ਤਰਨ ਜ਼ਿਲ੍ਹਾ ਵਾ। ਤੇ ਬਾਪੂ ਜੀ ਨੇ ਨੰਬਰ ਬੋਲਤਾ, ਅਸੀਂ ਵੈਸੇ ਡਿਸਪਲੇ ਵੀ ਕਰਾਂਗੇ।
ਹਾਂ, ਤਰਨਤਾਰਨ।
ਤਾਂ ਨਿਰਮਲ ਮੇਰੇ ਅ, ਦੋਸਤ ਨੇ, ਇੱਥੋਂ ਸਹਿਯੋਗੀ ਨੇ ਸਾਡੇ, ਤਾਂ ਇਹਨਾਂ ਨੇ ਸ਼ੁਰੂਆਤ ਕੀਤੀ ਸੀ ਇਹਨਾਂ ਦੀ ਜਿਹੜੀ ਅ, ਪਹਿਲੀ ਸਟੋਰੀ ਕਹਿੰਦੇ ਆ ਨਾ ਜਿਹੜੀ ਵਾਇਰਲ ਹੋਈ। ਤੇ ਅ, ਨਿਰਮਲ, ਤੁਹਾਡਾ ਸੰਪਰਕ ਕਿੱਦਾਂ ਹੁੰਦਾ ਇਹਨਾਂ ਬਾਪੂ ਜੀ ਨਾਲ?
ਸਰ, ਇਹ ਬਾਪੂ ਜੀ ਉਹਨਾਂ ਨੇ ਕਿਸੇ ਤੋਂ ਮੇਰਾ ਨੰਬਰ, ਜਿੱਦਾਂ ਇਹ ਹੜ੍ਹਾਂ ਦੇ ਵਿੱਚ ਅਸੀਂ ਨਾ ਇੱਥੇ ਕਵਰੇਜ ਕੀਤੀ ਸੀ ਅਤੇ ਕਿਸੇ ਤੋਂ ਇਹਨਾਂ ਨੇ ਮੇਰਾ ਨੰਬਰ ਲਿਆ ਅਤੇ ਇਹਨਾਂ ਇਹ ਤਿੰਨ ਦਿਨ ਪਹਿਲਾਂ ਨਾ ਮੇਰੇ ਘਰੇ ਆਏ ਸਵੇਰੇ। ਮੈਂ ਤਿਆਰ ਹੋ ਰਿਹਾ ਸੀ ਅਤੇ ਬਾਪੂ ਜੀ ਹੁਣੀ ਘਰੇ ਪਹੁੰਚ ਗਏ ਅਤੇ ਬਾਪੂ ਜੀ ਹੁਣਾਂ ਨੇ ਜਿੱਦਾਂ ਮੈਨੂੰ ਦੱਸਿਆ ਕਿ ਮੇਰੀ ਪੰਜ ਕਿੱਲੇ ਜ਼ਮੀਨ ਆ ਖੇ ਆਪਣੇ ਮੰਡ ਖੇਤਰ ਦੇ ਵਿੱਚ ਅਤੇ ਉਹਦੇ ਵਿੱਚ ਰੇਤਾ ਬਹੁਤ ਆ ਅਤੇ ਮੇਰੀ ਖਬਰ ਕਰੋ। ਚਲੋ ਅਸੀਂ ਤਿਆਰ ਹੋ ਕੇ ਮੈਂ ਬਾਪੂ ਜੀ ਨਾਲ ਚਲੋ ਚੱਲਦੇ ਹਾਂ। ਅਸੀਂ ਜਦੋਂ ਆਏ, ਇੱਕ ਤਾਂ ਰਸਤਾ ਬਹੁਤ ਮਤਲਬ ਬਹੁਤ ਜ਼ਿਆਦਾ ਖਰਾਬ ਸੀ, ਕਾਫੀ ਤੁਰ ਕੇ ਆਉਣਾ ਪਿਆ ਇੱਥੇ, ਤੁਰ ਕੇ ਪਹੁੰਚੇ ਅਸੀਂ। ਜਦੋਂ ਹਾਂਜੀ, ਤੁਸੀਂ ਹੁਣ ਦੇਖ ਹੀ ਲਿਆ ਕਿਵੇਂ ਰਸਤਾ।
ਅੱਜ ਵੀ ਔਖ ਬਹੁਤ ਹੋਈ ਆਪਾਂ।
ਜਦੋਂ ਇੱਥੇ ਪਹੁੰਚੇ ਅਸੀਂ, ਦੇਖ ਕੇ ਬੜਾ ਦੁੱਖ ਹੋਇਆ ਕਿ ਜਿਵੇਂ ਬਾਪੂ ਜੀ ਹੁਣਾਂ ਨੇ ਦੱਸਿਆ ਸੀ ਨਾ, ਬਿਲਕੁਲ ਹੀ ਉਹ ਹਾਲਾਤ ਕਿ ਹੜ੍ਹ 'ਤੇ ਆ ਕੇ ਚਲ ਗਏ, ਪਰ ਹੁਣ ਇਹਨਾਂ ਦੇ ਹਾਲਾਤ ਬਹੁਤ ਮਾੜੇ ਨੇ। ਪੰਜ ਕਿੱਲੇ ਜ਼ਮੀਨ ਆ, ਤੁਸੀਂ ਦੇਖ ਕਿਤੇ ਵੀ ਮਿੱਟੀ ਤੁਹਾਨੂੰ ਦਿਖੀ ਕਿਤੇ ਵੀ ਨਹੀਂ ਦਿਖੂਗੀ, ਸਾਰੇ ਰੇਤਾ ਹੀ ਰੇਤਾ ਵਾ।
ਤੁਹਾਡੇ ਇਹਨਾਂ ਨਾਲ ਮੈਂ ਗੱਲ ਕਰ ਰਿਹਾ ਸੀਗਾ ਕਿ ਤੁਹਾਡੇ ਇਲਾਕੇ ਦੇ ਜਿਹੜੇ ਆਗੂ ਨੇ ਉਹ ਪੂਰੇ ਪੰਜਾਬ ਦੀ ਜਥੇਬੰਦੀਆਂ ਨੂੰ ਕੰਟਰੋਲ ਕਰਦੇ, ਸ- ਜਿਵੇਂ ਅ, ਪੰਨੂ ਸਾਹਿਬ, ਸਤਨਾਮ ਸਿੰਘ ਪੰਨੂ ਸਾਹਿਬ ਹੋ ਗਏ, ਉਸ ਤੋਂ ਬਾਅਦ ਅ, ਪੰਧੇਰ ਸਾਹਿਬ ਹੋ ਗਏ, ਉਹ ਇਸੇ ਇਲਾਕੇ ਦੇ ਨੇ। ਹੋਰ ਸ਼ਾਇਦ ਅ, ਇੱਕ ਦੋ ਹੋਰ ਵੀ ਜਿਹੜੇ ਵੱਡੇ ਲੀਡਰ ਇੱਥੋਂ ਦੇ ਹੈਗੇ ਨੇ। ਜਦੋਂ ਜਥੇਬੰਦੀਆਂ ਸੰਘਰਸ਼ 'ਚ ਜਾਂਦੀਆਂ ਨਾ ਤਾਂ ਸਭ ਤੋਂ ਵੱਧ ਜਿਹੜਾ ਕਾਫਲਾ ਮਾਝੇ ਔਰ ਮਾਲਵੇ ਦਾ ਹੁੰਦਾ, ਤਾਂ ਉਹ ਲੋਕ ਜੇ ਇੱਥੇ ਮਦਦ ਲਈ ਕੋਈ ਨਹੀਂ?
ਮੇਰੇ ਹਿਸਾਬ ਨਾਲ ਅਜੇ ਤੱਕ ਕੋਈ ਪਹੁੰਚਿਆ ਨਹੀਂ ਨਾ।
ਹੂੰ
ਕੋਈ ਬਾਪੂ ਜੀ ਹੁਣੇ ਦੱਸ ਰਹੇ ਕਿ ਦਿੱਲੀ ਵੀ ਇਹਨਾਂ ਨੇ ਕਾਫੀ ਟਾਈਮ ਇਹ ਦਿੱਲੀ ਸੰਘਰਸ਼ ਦੇ ਵਿੱਚ ਵੀ ਰਹੇ ਆ। ਅਗਰ ਆਪਾਂ ਪੰਜ ਆਪਣੇ ਪਿੰਡ ਲੈਵਲ 'ਤੇ ਵੀ ਆਪਾਂ ਨੌਜਵਾਨ ਸਾਥ ਦਈਏ ਨਾ ਬਾਪੂ ਦਾ, ਤਾਂ ਕੁਝ ਦਿਨਾਂ ਦੇ ਵਿੱਚ ਹੀ ਰੇਤਾ ਚੁੱਕ ਸਕਦੇ ਆਪਾਂ। ਮੇਰੇ ਤਾਂ ਇਹੋ ਅਪੀਲ ਆ ਸਾਰੇ ਵੀਰਾਂ ਨੂੰ ਕਿ ਆਪਾਂ ਬਾਪੂ ਦੀ ਮਦਦ ਜਲਦੀ ਤੋਂ ਜਲਦੀ ਕਰੀਏ, ਕਿਉਂਕਿ ਕਮੈਂਟ ਤਾਂ ਕਾਫੀ ਲੋਕ ਕਰ ਰਹੇ ਆ ਵੀਡੀਓ ਦੇ ਉੱਪਰ, ਕਿਉਂਕਿ ਵੀਡੀਓ ਜੋ ਮੈਂ ਬਣਾਈ ਸੀ ਕਾਫੀ ਚੈਨਲਾਂ 'ਤੇ ਉਹ ਚੱਲੀ ਆ। ਆਪਾਂ ਬਾਪੂ ਤੱਕ ਪਹੁੰਚ ਕਰਕੇ ਇਹਨਾਂ ਦੀ ਮਦਦ ਕਰੀਏ।
ਬਿਲਕੁਲ।
ਹਾਂਜੀ।
ਤਾਂ ਅ, ਜਿਵੇਂ ਬਾਪੂ ਪ੍ਰਗਟ ਸਿੰਘ ਜਿਹੜੇ ਨੇ, ਇਹ ਮੁੰਡਾ ਪਿੰਡ ਦੇ ਹੈਗੇ ਆ ਨਾ, ਤੇ ਪੰਜ ਏਕੜ ਜਿਹੜੀ ਜ਼ਮੀਨ ਹੈ ਇਸ ਟਾਈਮ ਪੰਜ ਪੰਜ ਛੇ ਛੇ ਫੁੱਟ ਨੀਚੇ ਦੀ ਦੱਬੀ ਹੋਈ ਹੈ। ਹੁਣ ਜਦੋਂ ਗੱਲ ਆਉਂਦੀ ਹੈ ਕਿ ਮਦਦ ਦੀ, ਸਰਕਾਰਾਂ ਤੋਂ ਤਾਂ ਆਪਾਂ ਕਹਿੰਦੇ ਆਸਰਾ ਛੱਡ ਹੀ ਦਿੰਦੇ ਹਾਂ ਕਿ ਸਰਕਾਰ ਕੁਛ ਕਰੇਗੀ, ਸਾਲ ਇੱਕ ਹੋ ਗਿਆ ਕੋਈ ਗੱਲਬਾਤ ਨਹੀਂ ਹੋਈ। ਲੇਕਿਨ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਐਡੇ ਐਡੇ ਸੰਘਰਸ਼ ਲੜਦੀਆਂ ਨੇ, ਜਿਨ੍ਹਾਂ ਵਿੱਚ ਇਹ ਬਾਪੂ ਨੇ ਆਪਣਾ ਹਿੱਸਾ ਵੀ ਪਾਇਆ, ਕਹਿੰਦੇ ਪੱਚੀ ਸਾਲ ਤੋਂ ਜਥੇਬੰਦੀ ਨਾਲ ਜੁੜੇ ਰਹੇ, ਸਤਨਾਮ ਸਿੰਘ ਪੰਨੂ ਹੋਣਾ ਸਾਹਿਬ ਦੇ ਨਾਲ ਵੀ ਜੁੜੇ ਰਹੇ ਆ। ਹੁਣ ਉਹ ਜਥੇਬੰਦੀਆਂ ਕੋਈ ਆ ਟਰੈਕਟਰ ਲੈ ਕੇ ਆ ਜਾਵੇ, ਕੋਈ ਤੇਲ ਲੈ ਕੇ ਆ ਜਾਵੇ, ਤਾਂ ਇੱਥੋਂ ਜਿਹੜੀ ਆ ਥੋੜ੍ਹੀ ਬਹੁਤੀ ਜਿਹੜੀ ਜ਼ਮੀਨ ਦੇ ਵਿੱਚ ਆ ਰੇਤਾ ਚੱਕ ਕੇ ਥੋੜ੍ਹੀ ਬਹੁਤੀ ਆ- ਆਸੇ-ਪਾਸੇ ਰੱਖ ਕੇ ਥੋੜ੍ਹੀ ਬਹੁਤੀ ਜ਼ਮੀਨ ਤਾਂ ਉਪਜਾਊ ਹੋ ਜਾਵੇ। ਕਰੋ ਯਾਰ ਕੋਸ਼ਿਸ਼ ਇਹਨਾਂ ਵਾਸਤੇ ਵੀ, ਤੇ ਇਹ ਬਾਪੂ ਜਿਹੜਾ ਵਾ ਕਿ ਆਪਣੀ ਰੋਟੀ ਖਾਣੀ ਲੱਗ ਜਾਵੇ, ਜਿਹੜੇ ਇਹਨਾਂ ਦੇ ਭੜੋਲੇ ਦਾਣੇ ਮੁੱਕ ਗਏ ਨਾ ਉਹ ਵੀ ਮਿਲ ਜਾਣ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਜਗਜੀਤ ਸਿੰਘ ਤੰਜੂ, live Punjabi T V, Tarn Taran.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi Tv.